ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਭਾਜੀ ਹੋਣੀ ਆਏ ਨੇ ਕੈਦੂਪੁਰ ਤੋਂ, ਜਿਹੜਾ ਨਾਭੇ ਕੋਲ ਆਪਣੇ, ਤੇ ਡੀਜ਼ਲ ਪੰਪ ਲੈ ਕੇ ਆਏ ਨੇ। ਮੈਨੂੰ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਗਿਣਤੀ ਦੇ 10 ਜਾਂ 12 ਟਰੈਕਟਰ ਹੋਣਗੇ, ਮੇਬੀ ਘੱਟ ਵੀ ਹੋਣ ਜਾਂ ਦੋ ਚਾਰ ਵੱਧ ਵੀ ਹੋ ਸਕਦੇ ਨੇ, ਬਟ ਹੈ ਬਹੁਤ ਘੱਟ ਨੇ, ਕਿਉਂਕਿ ਮੈਂ ਆਪਣੇ ਐਕਸਪੀਰੀਅੰਸ ਤੇ ਫਸਟ ਟਾਈਮ ਦੇਖਿਆ ਪੰਪ। ਤੁਸੀਂ ਪੰਪ ਦੇਖਿਆ ਹੋਣਾ JCB ਦਾ, ਜਿਹੜੇ ਮਤਲਬ ਜਿਨ੍ਹਾਂ ਕੋਲ JCB ਹੈ ਜਾਂ JCB ਦੇ ਇੰਜਣ ਜਿਨ੍ਹਾਂ ਨੂੰ ਨੌਲੇਜ ਹੈਗੀ ਆ, ਬਹੁਤਾ ਤੁਸੀਂ ਤਿੰਨ ਸਿਲੰਡਰ ਵਰਜਨ ਲਾ ਲਓ ਵੀ ਸਵਰਾਜ 'ਚ ਉਹਨਾਂ ਨੇ ਫਿੱਟ ਕਰਿਆ ਹੋਇਆ ਇੰਜਣ। ਆਹ ਦੇਖੋ, ਤੁਹਾਨੂੰ ਦਿਖਾਉਣਾ। ਦੇਖੋ, ਇਹ ਪੰਪ ਹੈਗਾ ਆਪਣਾ 2007 ਮਾਡਲ ਦੇ 6ਵੇਂ ਮਹੀਨੇ ਦਾ ਬਣਿਆ ਹੋਇਆ। ਤੁਸੀਂ ਇਹ ਲੀਵਰ ਤੋਂ ਪਛਾਣ ਕਰੋ, ਜਿਹੜਾ ਆਪਣਾ ਇੰਜਣ JCB 'ਚ ਆਉਂਦਾ ਸੀਗਾ ਚਾਰ ਸਿਲੰਡਰ, ਉਹੀ ਸੇਮ ਟੂ ਸੇਮ ਤਿੰਨ ਸਿਲੰਡਰ ਦੇ ਵਿੱਚ ਸਵਰਾਜ ਨੇ ਇਹਦੇ ਵਿੱਚ ਫਿੱਟ ਕਰਿਆ ਹੋਇਆ। ਔਰ ਮੈਂ ਕਹਿੰਦਾ ਇਸ ਟਰੈਕਟਰ ਦੀ ਖਿਚਾਈ ਬਹੁਤ ਜ਼ਬਰਦਸਤ ਹੋਊਗੀ, ਕਿਉਂਕਿ ਇਹਦੇ ਵਿੱਚ ਜਿਹੜੇ ਪਾਰਟਸ ਨੇ ਸਾਰੇ JCB ਵਾਲੇ ਨੇ ਟੋਟਲ, ਕੋਈ ਚੀਜ਼ 'ਚ ਫਰਕ ਨਹੀਂ ਹੈਗਾ ਕੋਈ ਵੀ। ਤੇ ਭਾਜੀ ਹੋਣੀ ਦੱਸਦੇ ਸੀਗੇ ਵੀ ਇਹ ਪੰਪ ਜਦ ਓਰੀਜਨਲ ਅਸੀਂ ਟਰੈਕਟਰ ਲਿਆਂਦਾ ਹੈ, ਤਦ ਇਹਦੀ ਖਿਚਾਈ ਬਹੁਤ ਸੋਹਣੀ ਸੀਗੀ, ਐਵਰੇਜ ਵੀ ਬਹੁਤ ਸੋਹਣੀ ਸੀ। ਉਹ ਤੋਂ ਬਾਅਦ ਕੀ ਕਹਿ ਰਹੇ ਵੀਰੇ, ਇਹ ਛੇੜ ਲਿਆ ਸੀ ਪੰਪ ਇਹ? ਛੇੜਦਾ ਦੋ ਤਿੰਨ ਵਾਰੀ।
ਦੋ ਤਿੰਨ ਵਾਰ ਹਵਾ ਲਈ ਆ। ਉਹ ਪੰਪ ਖਰਾਬ ਹੋ ਗਿਆ, ਉਸ ਤੋਂ ਬਾਅਦ ਕਿਸੇ ਤੋਂ ਵੀ ਟਰੈਕਟਰ ਨਹੀਂ ਆਇਆ। ਚਾਰ ਵਾਰ ਕਰਾ।
ਔਰ ਇਹ ਹੁਣ ਕਿੰਨੀ ਵਾਰ ਖੁੱਲਿਆ ਪੰਪ ਇਹ?
ਪੰਜਵੀਂ ਵਾਰ।
ਪੰਜਵੀਂ ਵਾਰ ਪੰਪ ਖੁੱਲਿਆ, ਅੱਜ ਸਾਡੇ ਕੋਲ ਆਇਆ ਇਹ। ਤੇ ਇਹਦੇ ਨੁਕਸ ਬਹੁਤ ਸੀ, ਸਾਰੇ ਕੱਢੇ ਨੇ। ਤੇ ਹੁਣ ਇਹ ਟਰੈਕਟਰ ਉਵੇਂ ਹੀ ਚੱਲੂਗਾ ਜਿਵੇਂ ਨਵਾਂ ਆਇਆ। ਇਹਦੀ ਵੀਡੀਓ ਵੀ ਮੈਂ ਮੰਗਵਾ ਕੇ ਪਾਊਂਗਾ ਜ਼ਰੂਰ। ਭਾਜੀ ਦੀ ਵੀਡੀਓ ਵੀ ਸੈਂਡ ਕਰਿਓ ਚਲਾ ਕੇ, ਠੀਕ ਆ? ਇੱਕ ਗੱਲ ਹੋਰ, ਸਭ ਤੋਂ ਜਿਹੜੀ ਮੇਨ ਗੱਲ ਹੈ, 2007 ਦੇ ਵਿੱਚ ਮੋਸਟਲੀ ਤੁਸੀਂ ਦੇਖਿਆ ਹੋਣਾ ਸਵਰਾਜ ਟਰੈਕਟਰਾਂ ਦੇ ਜਿਹੜੀ ਆਪਾਂ ਮੋਬਿਲ ਪਾਉਂਦੇ ਹਾਂ, ਉਹ ਅਲੱਗ ਆਉਂਦਾ, ਇੰਜਨ ਦੇ ਨਾਲ ਨਹੀਂ ਆਉਂਦਾ। ਪਰ ਇਸ ਟਰੈਕਟਰ ਦੇ ਵਿੱਚ ਇੰਜਨ ਦੇ ਨਾਲ ਆਇਆ। ਬਟ ਜਿਹਨੇ ਇਹਦਾ ਪੰਪ ਪਹਿਲੀ ਵਾਰੀ ਛੇੜਿਆ, ਪੰਗੇ ਲਏ, ਉਹਨੇ ਇਹਦਾ ਜਿਹੜਾ ਕਨੈਕਸ਼ਨ ਹੈਗਾ ਮੋਬਿਲ ਦਾ ਇੰਜਨ ਦੇ ਨਾਲੋਂ ਕੱਟਤਾ। ਤੇ ਜਿਹੜਾ ਕਸਟਮਰ ਹੈ ਉਹ ਇੰਨਾ ਮੋਬਿਲ ਨਹੀਂ ਪਾ ਸਕਦਾ ਜਿੰਨਾ ਇਹਨੂੰ ਲੋੜ ਹੈ, ਕਿਉਂਕਿ ਇਹਦੇ ਅੰਦਰ ਜਿਹੜੀ ਸਪੀਡ ਹੈ ਤੇ ਜਿਹੜੀ ਤੜ ਹੈ ਉਹ ਬਹੁਤ ਜ਼ਿਆਦਾ ਹੈ, ਉਹਨੂੰ ਲੋਡ ਬਹੁਤ ਜ਼ਿਆਦਾ ਮੋਬਿਲ ਦੀ। ਸੋ ਤਿੰਨ ਚਾਰ ਵਾਰ ਪੰਪ ਖੋਲ੍ਹਿਆ ਤਾਂ ਕਿਸੇ ਨੇ ਇਹਦੀ ਪਾਈਪ ਨਹੀਂ ਜੁਆਇਨ ਕੀਤੀ, ਜਿਸ ਕਰਕੇ ਇਹਦਾ ਪੰਪ ਅੰਦਰ ਸਾਰਾ ਕੰਡਮ ਹੋ ਗਿਆ। ਕਿਉਂਕਿ ਮੋਬਿਲਿਟੀ ਜਦ ਤੱਕ ਇਹਨੂੰ ਨਹੀਂ ਮਿਲੂਗੀ ਅੰਦਰ ਪ੍ਰੋਪਰਲੀ, ਇਹਨੇ ਪ੍ਰੋਪਰਲੀ ਵਰਕ ਨਹੀਂ ਕਰਨਾ, ਕਿਉਂਕਿ ਪੁਰਜੇ ਅੰਦਰ ਘਸੀ ਗਏ। ਠੀਕ ਹੈ ਜੀ, ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਇਹ ਵੀ ਨਾਲ ਹੀ ਆ ਵੀ ਜਿਹਨਾਂ ਦਾ ਇੰਜਨ ਦੇ ਨਾਲ ਮੋਬਿਲ ਆਉਂਦਾ, ਉਹਨਾਂ ਦਾ ਕਨੈਕਸ਼ਨ ਤੁਸੀਂ ਕੱਟਿਆ ਨਾ ਕਰੋ, ਜੇ ਕੋਈ ਪ੍ਰੋਬਲਮ ਹੁੰਦੀ ਹੈ ਉਹਨੂੰ ਸੋਲਵ ਕਰਿਆ ਕਰੋ। ਠੀਕ ਹੈ ਜੀ, ਵੀਡੀਓ ਤੁਸੀਂ ਸੈਂਡ ਕਰਨੀ ਹੈ ਮੈਨੂੰ ਤੇ ਅਸੀਂ ਪਾਵਾਂਗੇ ਜ਼ਰੂਰ ਪੇਜ ਤੇ, ਕਿਉਂਕਿ ਇਹ ਬਹੁਤ ਬਿਰਲੇ ਟਰੈਕਟਰ ਨੇ। 939 ਕਹਿੰਦੇ ਇਹਨੂੰ, ਸਵਰਾਜ 939। ਠੀਕ ਹੈ ਜੀ, ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।